ਹਾਂਜੀ, ਸਵਾਗਤ ਹੈ ਤੁਹਾਡਾ ਖਤਰਾ LSI ਕੇ YouTube channel ਤੇ, ਜਿੱਥੇ ਤੁਸੀਂ ਕਾਫੀ ਨਵੀਆਂ ਨਵੀਆਂ ਚੀਜ਼ਾਂ ਦੇਖ ਸਕਦੇ ਹੋ ਚੈਨਲ ਤੇ। ਤੇ ਇਹ ਅੱਜ ਆਪਾਂ ਤੁਹਾਨੂੰ ਦੱਸਾਂਗੇ ਮੀਂਹ ਦੇ ਪਾਣੀ ਦਾ ਕਿੰਨਾ TDS ਹੈ, RO ਵਾਲੇ ਪਾਣੀ ਦਾ ਕਿੰਨਾ, ਮੋਟਰ, ਨਲਕਾ, ਬੰਬੀ, ਠੀਕ ਹੈ, ਨਹਿਰੀ ਪਾਣੀ, ਸਾਰਿਆਂ ਵੀ ਕਿੰਨਾ ਕਿੰਨਾ TDS ਹੈ, ਇਹ ਆਪਾਂ ਦੇਖਿਆ ਹੈਗਾ। ਆ ਪਹਿਲੀ ਕੌਲੀ 'ਚ RO ਦਾ ਪਾਣੀ ਹੈ, ਫਿਰ ਮੀਂਹ ਦਾ, ਫਿਰ ਮੋਟਰ ਦਾ, ਫਿਰ ਨਲਕੇ ਦਾ ਅਤੇ ਇਸ ਦੇ ਵਿੱਚ ਨਹਿਰੀ ਲਾਸਟ 'ਤੇ। ਅਤੇ ਇਹ ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ RO ਦਾ ਟੈਸਟ ਕਰਾਂਗੇ, ਜਿਹੜਾ ਆਪਾਂ RO ਬਦਲਿਆ ਇਸ ਥੋੜ੍ਹਾ 28 ਡਿਗਰੀ ਟੈਂਪਰੇਚਰ ਆ, ਤੁਸੀਂ ਦੇਖ ਸਕਦੇ ਹੋ ਥੋੜ੍ਹੀ ਥੋੜ੍ਹੀ ਬਾਰਿਸ਼ ਹੋ ਰਹੀ ਹੈ ਅਤੇ 24 ਸਤੰਬਰ ਦੀ ਵੀਡੀਓ ਹੈ ਜੀ। ਅਤੇ RO ਦਾ TDS ਹੈ ਜੀ 36, ਸੌਰੀ 46, 45, 46, 45, 46, ਇਸ ਤਰ੍ਹਾਂ RO ਦਾ TDS 40 ਤੋਂ 45 ਰਹਿੰਦਾ ਜੀ ਆਪਣੇ। ਅਤੇ ਆਹ ਮੀਂਹ ਦਾ ਪਾਣੀ ਹੈ ਜੀ, ਇਹਦਾ TDS ਹੈ 37, ਤੁਸੀਂ ਦੇਖ ਸਕਦੇ ਹੋ ਧਿਆਨ ਨਾਲ, 37 TDS ਹੈ ਮੀਂਹ ਦੇ ਪਾਣੀ ਦਾ। ਕਈ ਵਿੱਚ ਕਹਿੰਦੇ ਵੀ ਜਿਹੜਾ TDS 100 ਤੋਂ ਉੱਪਰ ਵਾਲਾ ਪਾਣੀ ਪੀਓ। ਅਤੇ ਆਹ ਮੋਟਰ ਦਾ TDS ਆਪਣੇ ਘਰ ਵਾਲੀ ਦਾ, ਮੱਛੀ ਮੋਟਰ ਦਾ, ਇਹਦਾ ਲਗਭਗ 400 TDS ਹੈ। ਅੱਜ ਤੋਂ ਇੱਕ ਸਾਲ ਪਹਿਲਾਂ ਇਹ 550 ਸੀ ਅਤੇ ਇਹ ਘੱਟ ਘੱਟ ਗਿਆ। ਨਲਕਾ ਵੀ ਹੈਗਾ ਆਪਾਂ ਰੱਖਿਆ ਹੋਇਆ ਪਹਿਲਾਂ ਦਾ, ਚੱਲਦਾ ਇਹ ਚੰਗੀ ਹਾਲਤ ਦੇ ਵਿੱਚ। ਅਤੇ ਇਹਦਾ ਜੀ 391, ਪਰ ਜੇ ਮੰਨ ਲਓ ਇੱਕ ਦੋ ਬਾਲਟੀਆਂ ਪਾਣੀ ਦੀਆਂ ਕੱਢ ਕੇ ਟੈਸਟ ਕਰਨਾ ਹੋਵੇ 330 ਤੋਂ ਰਹਿ ਜਾਂਦਾ। ਆਹ ਨਹਿਰੀ ਪਾਣੀ ਜੀ, ਜੋ ਆਪਣਾ ਕੱਸੀ ਦਾ ਪਾਣੀ ਆਉਂਦਾ, ਇਹਦਾ 133, 34, 32, ਬਸ ਇਹ 125 ਤੋਂ ਉੱਪਰ ਰਹਿੰਦਾ ਹੁੰਦਾ, ਆਮ 120 ਤੋਂ 30 ਆਮ ਰਹਿੰਦਾ। ਤਾਂ ਇਹ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਇਹ RO ਦੇ ਪਾਣੀ ਦਾ, ਮੀਂਹ ਦੇ ਪਾਣੀ ਦਾ। ਤਾਂ ਮੀਂਹ ਦਾ ਪਾਣੀ ਵੀ ਲਗਭਗ 40 ਦੇ ਕਰੀਬ ਕਰੀਬ TDS ਰਹਿੰਦਾ, 35 ਤੋਂ 45 ਮੈਂ ਦੇਖਿਆ ਪਹਿਲਾਂ ਵੀ ਕਈ ਵਾਰ ਕਰਿਆ ਹੈਗਾ। ਤਾਂ ਅੱਜ ਸੋਚਿਆ ਵੀ ਵੀਡੀਓ ਬਣਾ ਕੇ ਪਾ ਦਈਏ। RO ਦਾ ਥੋੜ੍ਹਾ ਚੇਂਜ ਕਰਿਆ ਸਿਸਟਮ, ਤਾਂ ਇਹ TDS check ਕਰਨ ਲਈ ਲਾਇਆ ਸੀ। RO ਦਾ ਵੀ 40 ਦੇ ਕਰੀਬ ਕਰੀਬ ਆਪਾਂ TDS ਹੈ ਜਿਹੜਾ ਰੱਖਿਆ ਹੋਇਆ ਹੈਗਾ। ਅਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਤੁਹਾਡੇ TDS ਕਿੰਨਾ। ਜਿੱਥੇ ਮੰਨ ਲਓ ਵੀ ਕੋਈ ਛੱਪੜ, ਸੂਆ ਜਾਂ ਪਾਣੀ ਦਾ ਸੋਰਸ ਹੁੰਦਾ, ਉੱਥੋਂ ਦੀ ਮੋਟਰ ਅਤੇ ਘਰਾਂ ਦੇ ਆਸੇ ਪਾਸੇ ਜਿੰਨੇ ਵੀ ਬੋਰ ਹੁੰਦੇ ਨੇ, ਉਹਨਾਂ ਦਾ TDS ਪਾਣੀ ਦਾ ਜਿਹੜਾ ਘੱਟ ਹੋਊਗਾ। ਅਤੇ ਜਿੱਥੇ ਅਜਿਹਾ ਕੋਈ ਸੋਰਸ ਨਹੀਂ ਹੁੰਦਾ, ਪੱਕੀਆਂ ਫਰਸ਼ਾਂ ਲੱਗੀਆਂ ਹੁੰਦੀਆਂ ਜਾਂ ਪੱਕੇ ਪਿੰਡ ਹੁੰਦੇ ਨੇ ਸਾਰੇ ਦੇ ਸਾਰੇ, ਉੱਥੇ TDS ਹੌਲੀ ਹੌਲੀ ਸਾਲ ਦਰ ਸਾਲ ਵਧੀ ਜਾਊਗਾ। ਜਿੱਥੇ ਕੱਚੀਆਂ ਫਰਸ਼ਾਂ, ਕੱਚੇ ਛੱਪੜ ਅਤੇ ਇਸ ਤਰ੍ਹਾਂ ਹੁੰਦਾ ਹੈਗਾ, ਪਾਣੀ ਥੱਲੇ ਜੀਰਦਾ ਹੈਗਾ ਮੰਨ ਲਓ ਧਰਤੀ 'ਚ, ਉੱਥੇ TDS ਲਗਾਤਾਰ ਘੱਟਦਾ ਰਹੂਗਾ। ਤਾਂ ਇਹ ਤੁਸੀਂ ਦੇਖ ਸਕਦੇ ਹੋ। ਬਾਕੀ ਕਮੈਂਟ ਕਰੋ ਵੀ ਤੁਹਾਡੇ TDS ਕਿੰਨਾ। ਖੇਤ ਵਾਲੀ ਮੋਟਰ ਦਾ ਮੰਨ ਲਓ ਵੀ 1200 ਤੋਂ 1500, 1000 ਤੋਂ 1500 ਕਿਸੇ ਦਾ, ਅਲੱਗ-ਅਲੱਗ ਬੋਰਾਂ ਦੇ ਚੈੱਕ ਕਰੇ ਸੀਗੇ ਅਤੇ ਉਹ ਅਲੱਗ-ਅਲੱਗ ਸੀਗੇ। ਅਤੇ ਉਹ ਤੁਸੀਂ ਬਾਕੀ ਏਰੀਏ ਦੇ ਹਿਸਾਬ ਨਾਲ ਅਲੱਗ ਹੁੰਦਾ। ਕਈ ਵਾਰ ਕਈ ਕਹਿੰਦੇ ਵੀ ਜ਼ਿਆਦਾ TDS ਵਾਲਾ ਪਾਣੀ ਪੀਣਾ ਚਾਹੀਦਾ, ਪਰ ਜਿਵੇਂ ਸਾਡੇ ਬਠਿੰਡੇ, ਮਾਨਸਾ ਜ਼ਿਲ੍ਹੇ ਇਹ ਨੇ, ਇੱਥੇ ਯੂਰੇਨੀਅਮ ਵਗੈਰਾ ਕਾਫੀ ਹੈ ਪਾਣੀ 'ਚ, ਇਸ ਲਈ ਵੀ ਰਿਸਕ ਵੀ ਹੈ ਬਿਨਾਂ RO ਵਾਲੇ ਪਾਣੀ ਪੀਣ ਦਾ। ਅਤੇ ਪਰ ਵੀ ਜਿਵੇਂ ਕੁਛ RO ਜਿਵੇਂ ਕੈਂਟ ਵਗੈਰਾ ਦੇ, ਉਹ 10-12 TDS ਹੀ ਹੁੰਦਾ ਉਹਨਾਂ ਦਾ। ਉਹ ਕਹਿੰਦੇ ਵੀ 10-12 ਵਾਲਾ ਮਾੜਾ। ਹੁਣ ਦੇਖੋ WHO ਤਾਂ ਜਿਹੜਾ ਕਹਿੰਦਾ ਹੈਗਾ ਵੀ 200 ਤੱਕ ਦੇ TDS ਦਾ ਪਾਣੀ ਪੀਓ ਤੁਸੀਂ, ਅਤੇ ਪਰ ਵੀ ਜੇ ਪਾਣੀ ਦੇ ਵਿੱਚ ਬਿਮਾਰੀ ਹੈ ਵੱਧ TDS ਵਾਲਾ ਵੀ, ਫਿਰ ਘੱਟ ਵਾਲਾ ਵੀ ਕੀ ਕਰੂ ਬੰਦਾ। ਯੂਰੇਨੀਅਮ ਵਗੈਰਾ ਅਜਿਹੇ ਤੱਤ ਨੇ ਜਿਹੜੇ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦੀ ਦੇਣ ਹੈਗੀ, ਠੀਕ ਹੈ ਜੀ। ਅਤੇ ਇਸ ਲਈ ਕੁਛ ਜਿਵੇਂ ਕਈ ਵਾਰ ਏਰੀਏ ਤਾਂ ਇਹੋ ਜਿਹੇ ਹੁੰਦੇ, ਇੰਨਾ ਖਰਾਬ ਪਾਣੀ ਹੁੰਦਾ, ਚਿੱਟਾ ਕਾਲਾ ਸੋਰਾ ਇੰਨਾ ਹੁੰਦਾ ਵੀ RO filter ਵੀ ਬਹੁਤ ਘੱਟ ਟਾਈਮ ਚੱਲਦੇ ਨੇ ਉੱਥੇ। ਅਤੇ ਆਪਣੇ ਜਿਵੇਂ ਇਹ TDS 400 ਰਹਿੰਦਾ ਆਮ, ਪਹਿਲਾਂ ਤੁਹਾਨੂੰ ਦੱਸਿਆ ਵੀ ਪਿਛਲੇ ਸਾਲ 550 ਸੀ, 100 150 ਹੋਰ ਘੱਟ ਗਿਆ ਹੁਣ। ਅਤੇ ਇਸ ਲਈ ਜਿਵੇਂ ਜਿਹੜੇ ਵੱਡੇ ਸ਼ਹਿਰ ਹੈ ਉਹ ਸਾਰੇ ਦੇ ਸਾਰੇ ਪੱਕੇ ਹੋਈ ਜਾਂਦੇ ਅਤੇ ਪਾਣੀ ਜੀਰਨ ਦਾ ਕੋਈ ਸਾਧਨ ਨਹੀਂ। ਵੱਡੀਆਂ ਵੱਡੀਆਂ ਫੈਕਟਰੀਆਂ ਵਾਲੇ ਗੰਦਾ ਪਾਣੀ ਵੀ ਥੱਲੇ ਧਰਤੀ ਸਿੱਟ ਰਹੇ, ਜਿਹਦੇ ਨਾਲ ਜਿਹੜਾ ਕਾਫੀ ਨੁਕਸਾਨ ਆਉਣ ਵਾਲੇ ਟਾਈਮ 'ਚ ਸਾਹਮਣੇ ਆ ਸਕਦੇ ਨੇ। ਬਾਕੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ, ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰੋ। ਤਾਂ ਮੀਂਹ ਦੇ ਪਾਣੀ ਦਾ TDS ਜੀ 37 38 ਆਇਆ ਹੈਗਾ। ਅਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਕੋਈ ਵੀ ਸਵਾਲ ਆ, ਸੁਝਾਅ ਹੈ ਤੁਹਾਡਾ ਵੀ ਕਿਸ ਬਾਰੇ ਵੀਡੀਓ ਪਾਈਏ। ਅਤੇ ਧੰਨਵਾਦ ਜੀ।